ਸਤਿ ਸ਼੍ਰੀ ਅਕਾਲ, ਲੋਕ ਰਣ ਦੇ ਸਵਾਗਤ। ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ Dr Harvinder Singh Bhatti. ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਸ਼ੁਕਰੀਆ। ਸਰੋਤਿਆਂ, ਦਰਸ਼ਕਾਂ ਸਭਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਇਸ ਖਿੱਤੇ ਦੇ ਵਿੱਚ ਜਿੱਥੇ ਬੈਠੇ ਆਪਾਂ ਗੱਲ ਕਰ ਰਹੇ ਹਾਂ Punjab ਦੇ ਵਿੱਚ, ਇੱਥੇ ਬੜੀਆਂ ਮੂਵਮੈਂਟਸ ਹੋਈਆਂ, ਬੜੀਆਂ ਲਹਿਰਾਂ ਚੱਲੀਆਂ ਤੇ ਕਿਸਾਨ ਲਹਿਰਾਂ ਦਾ ਵੀ ਇੱਕ ਆਪਣਾ ਵੱਖਰਾ ਸਥਾਨ ਹੈ ਇਸ ਖਿੱਤੇ ਦੇ ਵਿੱਚ। ਵਰਤਮਾਨ ਸਮੇਂ ਦੇ ਵਿੱਚ ਵੀ ਕਿਸਾਨ ਲੜ ਰਹੇ ਨੇ, ਇਤਿਹਾਸ ਦੇ ਵਿੱਚ ਵੀ ਕਿਸਾਨ ਲੜੇ ਤੇ ਆਉਂਦੇ ਸਮੇਂ ਦੇ ਵਿੱਚ ਵੀ ਕਿਸਾਨ ਲੜਦੇ ਰਹਿਣਗੇ। ਪਰ ਇੱਕ ਆਪਣੇ ਅੱਖਾਂ ਵੇਖਿਆ ਇੱਕ ਕਿਸਾਨ ਅੰਦੋਲਨ, ਉਹ ਅੰਦੋਲਨ ਜਿਹਨੇ ਪੂਰੀ ਦੁਨੀਆ ਦੇ ਵਿੱਚ ਇੱਕ ਕਿਸਾਨੀ ਦੀ ਤਸਵੀਰ ਸਿਰਜੀ ਤੇ ਸਮੇਂ ਦੀ ਜਿਹੜੀ ਸਭ ਤੋਂ ਤਾਕਤਵਰ ਸਰਕਾਰ ਸੀ ਉਸ ਸਮੇਂ ਦੀ, ਜਿਹੜੀ ਸਰਕਾਰ ਕਹਿੰਦੀ ਸੀ ਕਿ ਜਿਹੜਾ ਫੈਸਲਾ ਅਸੀਂ ਲੈ ਲੈਂਦੇ ਹਾਂ ਉਸ ਫੈਸਲੇ ਤੋਂ ਅਸੀਂ ਕਦੇ ਪਿੱਛੇ ਨਹੀਂ ਮੁੜੇ, ਤੇ ਉਸ ਸਰਕਾਰ ਨੂੰ ਉਸ ਕਿਸਾਨ ਮੂਵਮੈਂਟ ਦੇ ਅੱਗੇ ਝੁਕਣਾ ਪਿਆ, ਤਿੰਨੋਂ ਖੇਤੀ ਕਾਨੂੰਨ ਆਪਣੇ ਵਾਪਸ ਲੈ ਕੇ ਆਉਣੇ ਪਏ। ਉਦੋਂ ਕਿਸਾਨ ਜਥੇਬੰਦੀਆਂ ਦੀ ਚੜ੍ਹਤ ਵੱਜੀ, ਕਿਸਾਨ ਆਗੂ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਦੇ ਲੈਵਲ ਤੱਕ ਉਹਨਾਂ ਦਾ ਜਿਹੜਾ ਇੱਕ ਅਕਸ ਸੀ ਉਹ ਉਗੜ ਕੇ ਸਾਹਮਣੇ ਆਇਆ। ਪਰ ਸਮਾਂ ਬੀਤਦਾ ਗਿਆ, ਕਿਸਾਨ ਜਥੇਬੰਦੀਆਂ ਪਾਟੋ ਧਾੜ ਹੋਈਆਂ। ਅੱਜ ਜਦੋਂ ਆਪਾਂ ਇਹ ਗੱਲ ਕਰ ਰਹੇ ਹਾਂ, ਅੱਜ ਇਸ ਦੌਰ ਦੇ ਵਿੱਚ ਜਿਹੜੇ ਵੱਡੇ ਕਿਸਾਨ ਆਗੂ ਨੇ ਉਹ ਇੱਕ ਨਿਰਾਸ਼ਾ ਦੇ ਆਲਮ ਦੇ ਵਿੱਚ ਨੇ। ਜੇਕਰ ਮੈਂ ਗੱਲ ਕਰਾਂ ਬਲਵੀਰ ਸਿੰਘ ਰਾਜੇਵਾਲ, ਪਿਛਲੇ ਦਿਨੀ ਉਹਨਾਂ ਨੇ ਇੱਕ ਚੈਨਲ ਨੂੰ ਇੰਟਰਵਿਊ ਦਿੰਦੇ ਹੋਏ ਕਿਸਾਨ ਜਥੇਬੰਦੀਆਂ ਦਾ ਵਰਤਮਾਨ ਸਮੇਂ ਦੇ ਉੱਪਰ ਇੱਕ ਜਿਹੜੀ ਭੂਮਿਕਾ ਜਥੇਬੰਦੀਆਂ ਦੀ ਜਾਂ ਰੋਲ ਹੈ ਉਹਦੇ ਤੇ ਇੱਕ ਸਵਾਲੀਆ ਚਿੰਨ੍ਹ ਲਗਾਇਆ। ਉਹ ਕਹਿੰਦੇ ਕਿ ਬੰਦੇ ਤਾਂ ਸਾਡੇ ਹੀ ਨੇ, ਪਰ ਅੱਜ ਜਿਹੜੇ ਇਹਨਾਂ ਸਾਡੇ ਬੰਦਿਆਂ ਦੇ ਰਾਹ ਨੇ ਆਹ ਰਾਹ ਸਹੀ ਨਹੀਂ ਰਹੇ। ਉਹ ਕਹਿੰਦੇ ਕਿ ਪੈਸੇ ਲੈ ਕੇ ਵੀ ਕੰਮ ਕਰਾਉਂਦੇ ਨੇ, ਜਿਹੜੇ ਸਾਡੇ ਬਿੱਲੇ ਨੇ ਛਾਤੀਆਂ ਤੇ ਲੱਗੇ ਹੋਏ ਨੇ ਸਾਡੇ, ਇਹ ਅਸੀਂ ਸੰਘਰਸ਼ ਲੜੇ, ਤਮਾਮ ਉਮਰ ਅਸੀਂ ਕੁਰਬਾਨੀਆਂ ਕੀਤੀਆਂ, ਜੇਲ੍ਹਾਂ ਦੇ ਵਿੱਚ ਗਏ, ਆਪਣੀਆਂ ਜ਼ਿੰਦਗੀਆਂ ਅਸੀਂ ਲੇਖੇ ਲਾਤੀਆਂ ਇਹਨਾਂ ਅੰਦੋਲਨਾਂ ਦੇ ਉੱਪਰ, ਫਿਰ ਕਿਤੇ ਜਾ ਕੇ ਸਾਨੂੰ ਉਹ ਬਿੱਲੇ ਦੀ ਤਾਕਤ ਮਿਲੀ। ਤੇ ਅੱਜ ਚੰਦ ਕੁ ਲੋਕ ਜਿਹੜੇ ਹੈਗੇ ਨੇ ਹੇਠਲੇ ਪੱਧਰ ਦੇ ਉੱਪਰ, ਬਲਾਕ ਪੱਧਰ, ਤਹਿਸੀਲ ਪੱਧਰ ਦੇ ਉੱਪਰ ਜਿਹੜੇ ਲੋਕ ਨੇ ਉਹ ਬਿੱਲਾ ਲਾ ਕੇ ਚਲੇ ਜਾਂਦੇ ਨੇ ਸਰਕਾਰੀ ਅਧਿਕਾਰੀਆਂ ਦੇ ਬਾਬੂਆਂ ਦੇ ਦਫ਼ਤਰਾਂ ਦੇ ਵਿੱਚ, ਤੇ ਬਾਬੂ ਕਹਿੰਦੇ ਨੇ ਕਿ ਇਹਨਾਂ ਨੂੰ ਨਿਬੇੜੋ ਯਾਰ ਪਹਿਲਾਂ, ਤੇ ਬਾਹਰ ਆ ਕੇ ਦੂਜੀ ਧਿਰਾਂ ਨਾਲ ਉਹ ਸੈਟਿੰਗ ਕਰਕੇ ਪੈਸੇ ਲੈ ਲੈਂਦੇ ਨੇ। ਕੀ ਕਿਸਾਨ ਜਥੇਬੰਦੀਆਂ ਜਿਹਨਾਂ ਨੂੰ ਕਿ ਸਰਕਾਰਾਂ ਤੋਂ ਵੱਧ ਡਾਕਟਰ ਸਾਹਿਬ ਦੇਖਿਆ ਗਿਆ ਉਹਨਾਂ ਦੀ ਤਾਕਤ ਨੂੰ, ਕਿ ਅੱਜ ਇਹ ਲੈਵਲ ਆ ਗਿਆ ਜਥੇਬੰਦੀਆਂ ਦਾ? ਠੀਕ ਹੈ ਸਾਰਾ ਕੁਝ ਵਿੱਚ ਹੁੰਦਾ, ਪਰ ਵੱਡੇ ਆਗੂਆਂ ਨੂੰ ਜੇਕਰ ਸਵਾਲ ਉਠਾਉਣੇ ਪੈ ਰਹੇ ਨੇ ਤਾਂ ਇਹਦਾ ਮਤਲਬ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਕਿਸਾਨ ਜਥੇਬੰਦੀਆਂ ਦੀ ਰੈਲੇਵੈਂਸ ਦੇ ਉੱਪਰ ਇੱਕ ਵੱਡਾ ਸਵਾਲ ਹੈ। ਸੋ ਡਾਕਟਰ ਸਾਹਿਬ, ਤੁਹਾਡਾ ਮੂਵਮੈਂਟਸ ਦੇ ਨਾਲ, ਅੰਦੋਲਨ ਦੇ ਨਾਲ ਵਾਹ ਵੀ ਰਿਹਾ, ਤੁਸੀਂ ਵਿੱਚ ਵੀ ਵਿਚਰੇ ਹੋ, ਨੇੜੇ ਤੋਂ ਵਿਚਰੇ ਹੋ, ਇਤਿਹਾਸ ਦੀਆਂ ਮੂਵਮੈਂਟਾਂ ਨੂੰ ਤੁਸੀਂ ਪੜ੍ਹਦੇ ਰਹੇ ਹੋ, ਤਾਂ ਅੱਜ ਇਹ ਨੀਵਾਂਪਣ ਡਾਕਟਰ ਸਾਹਿਬ ਕਿਉਂ ਵੇਖਣ ਨੂੰ ਮਿਲ ਰਿਹਾ ਜੀ?
ਹੁਣ ਸਭ ਬੜੀ ਦੁੱਖ ਦੀ ਗੱਲ ਹੈ ਵੈਸੇ, ਇਹ ਕਾਫੀ ਦੇਰ ਤੋਂ ਨਵੀਂ ਨਹੀਂ ਗੱਲ। ਮੋਰਚਾ ਜਦੋਂ ਖਤਮ ਹੋਇਆ, ਜਦੋਂ ਇਲੈਕਸ਼ਨਾਂ ਦੇ ਵਿੱਚ ਹਾਰ ਹੂਰ ਗਏ, ਉਹ ਤੋਂ ਬਾਅਦ ਇਹ ਸ਼ੁਰੂ ਤਾਂ ਹੋ ਗਿਆ ਸੀ ਸਿਲਸਿਲਾ। ਰਿਪੋਰਟਾਂ ਵੀ ਆਉਂਦੀਆਂ ਸੀ, ਮਨ ਵੀ ਨਹੀਂ ਸੀ ਕਰਦਾ ਮੰਨਣ ਨੂੰ, ਪਰ ਇਹ ਹੈ ਵੀ ਹੌਲੀ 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 ਲਹਿਰਾਂ ਜਦੋਂ ਉੱਪਰ ਚੜ੍ਹਦੀਆਂ ਨੇ ਤਾਂ ਉਚਾਈ ਵੀ ਹੁੰਦੀ ਹੈ ਕਿਰਦਾਰ ਦੀ, ਜਦੋਂ ਗਿਰਦੀਆਂ ਨੇ ਗਿਰਾਵਟ ਵੀ ਆਉਂਦੀ ਹੈ। ਇਹ ਕੋਈ ਨਵੀਂ ਚੀਜ਼ ਨਹੀਂ ਹੈ, ਸਿਰਫ ਨਵੀਂ ਚੀਜ਼ ਇਹ ਹੈ ਕਿ ਸਪੀਡ ਪਹਿਲਾਂ ਦੇ ਨਾਲੋਂ ਵੱਧ ਗਈ ਹੈ ਨਾ ਚੀਜ਼ਾਂ ਦੀ। ਕੋਈ ਵੀ ਲਹਿਰ ਜਦੋਂ ਪਹਿਲਾਂ ਚੱਲਦੀ ਹੈ ਤਾਂ ਉਹਦੇ ਵਿੱਚ ਚੰਗੇ ਬੰਦੇ ਹੀ ਆਉਂਦੇ ਨੇ, ਨੇਕ ਨੀਤੀ ਨਾਲ ਆਉਂਦੇ ਨੇ, ਤੇ ਅਖੀਰ ਜਦੋਂ ਢਲਦੀ ਢਲਦੀ ਥੱਲੇ ਤੱਕ ਜਾਂਦੀ ਹੈ ਤਾਂ ਫਿਰ ਉਹ ਮਤਲਬ ਉਹਦੇ 'ਚ ਮਾੜੇ ਕਿਰਦਾਰ ਆ ਜਾਂਦੇ ਨੇ ਤੇ ਲਹਿਰ ਦਾ ਵੀ ਹਾਲ ਉਹੋ ਜਿਹਾ ਹੀ ਹੋ ਜਾਂਦਾ। ਇਹ ਗੱਲ ਮੈਂ ਤੁਹਾਨੂੰ ਤਾਂ ਕਰਕੇ ਕਹਿ ਰਿਹਾ ਕਿ Punjab ਦੀਆਂ ਜਿੰਨੀਆਂ ਕੁ ਲਹਿਰਾਂ ਚੱਲੀਆਂ ਨੇ, ਉਹਨਾਂ ਦੇ ਵਿੱਚੋਂ ਜੇ ਤੁਸੀਂ ਸਭ ਤੋਂ ਕੋਈ ਸਵੱਛ ਦੇਖਣੀ ਹੋਵੇ ਤਾਂ ਉਹ ਗਦਰ ਪਾਰਟੀ ਲਹਿਰ ਸੀ। ਬੜੇ ਆਈਡਲਿਜ਼ਮ ਦੇ ਵਿੱਚ ਬਾਹਰ ਲੋਕ ਪਹਿਲਾਂ ਪੈਸੇ ਕਮਾਉਣ ਗਏ ਸੀਗੇ, ਉੱਥੇ ਜਾ ਕੇ ਬੜੇ ਆਈਡਲਿਜ਼ਮ ਦੇ ਜਦੋਂ ਉਹਨਾਂ ਨੇ ਇੱਕ ਸਮਾਜ ਦੇਖਿਆ ਤਾਂ ਉਹਨਾਂ ਦਾ ਸੁਪਨਾ ਸੀ ਵੀ ਅਸੀਂ ਵੀ ਇੱਦਾਂ ਦਾ ਉਸਾਰੀਏ। ਕਰਤਾਰ ਸਿੰਘ ਸਰਾਭਾ ਵਰਗੇ ਕੋਈ ਗਰੀਬ ਘਰ ਦੇ ਬੰਦੇ ਨਹੀਂ ਸੀ, ਤਕੜੇ ਜ਼ਿਮੀਂਦਾਰ ਸੀਗੇ। ਬਹੁਤ ਸਾਰੇ ਇਸ ਤਰੀਕੇ ਦੇ ਨਾਲ ਗਏ, ਗਰੀਬ ਵੀ ਗਏ, ਪਰ ਜਿਹੜੇ ਵਾਪਸ ਆਏ ਅਖੀਰੀ ਦਮ ਤੱਕ ਗਦਰ ਪਾਰਟੀ ਲਹਿਰ ਦੇ ਵਿੱਚੋਂ ਕੋਈ ਐਸਾ ਬੰਦਾ ਨਹੀਂ ਮਿਲਿਆ ਕਿ ਜਿਹੜਾ ਇੱਦਾਂ ਲੱਗ ਰਿਹਾ ਹੋਵੇ ਵੀ ਕਿਰਦਾਰ ਦੇ ਤੌਰ 'ਤੇ ਡਾਵਾਂਡੋਲ ਹੋ ਗਿਆ ਜਾਂ ਉਹਨੇ ਜਿਹੜੇ ਉਹ ਅਸੂਲ ਜਿੰਨੇ ਫੜੇ ਸੀ ਉਹਨਾਂ ਨੂੰ ਛੱਡਤਾ। ਉਹ ਤੋਂ ਬਾਅਦ ਫਿਰ ਇਹ ਹੈ ਵੀ ਅਕਾਲੀ ਜਿੰਨੇ ਕੁ ਵੀ ਸੀਗੇ ਮੋਰਚਿਆਂ ਵਾਲੇ, ਪਹਿਲੇ ਅਕਾਲੀ ਸੀ ਜਾਂ ਪਹਿਲੇ ਪਹਿਲੇ ਕਮਿਊਨਿਸਟ ਲੀਡਰ ਵੀ ਤੇਜਾ ਸਿੰਘ ਸੁਤੰਤਰ ਵਰਗੇ ਆ। ਹੁਣ ਵੀ ਗੱਲਾਂ ਹੁੰਦੀਆਂ ਨੇ ਕਿ ਮਤਲਬ ਜਦੋਂ ਉਹਨੂੰ ਹਾਰਟ ਅਟੈਕ ਹੋਇਆ ਤਾਂ ਉਹਦਾ ਡੱਬਾ ਖੋਲ੍ਹਿਆ ਤਾਂ ਦੋ ਫੁਲਕੇ ਤੇ ਨਾਲ ਮਾੜੀ ਮੋਟੀ ਸਬਜ਼ੀ। ਮਤਲਬ ਦੇਖੋ, ਇਹ ਲੋਕ ਸਾਦਾ ਜ਼ਿੰਦਗੀ ਜਿਉਂਦੇ ਸੀ, ਲੋੜਾਂ ਘੱਟ ਸੀ, ਐਂਬੀਸ਼ਨਸ ਵੱਧ ਨਹੀਂ ਸੀਗੀਆਂ, ਪਰ ਕੋਈ ਨਾ ਕੋਈ ਇਹਨਾਂ ਦਾ ਆਦਰਸ਼ ਸੀਗਾ। ਭਗਤ ਸਿੰਘ ਉਹਨਾਂ ਦੇ ਟਾਈਮ ਦਾ ਵੀ ਆਪਾਂ ਦੇਖਦੇ ਆਏ ਹਾਂ। ਫਿਰ ਲਹਿਰਾਂ ਦੂਜੀਆਂ ਚੱਲੀਆਂ, ਸਟੂਡੈਂਟ, ਟ੍ਰੇਡ ਯੂਨੀਅਨਿਜ਼ਮ, ਟੀਚਰਾਂ ਦਾ ਹੋਰ। ਜਦੋਂ ਦੇਖਦੇ ਹਾਂ ਹੁਣ ਕੀ ਹੁੰਦਾ ਹੈ ਕਿ ਪਹਿਲਾਂ ਬੰਦੇ ਚੰਗੇ ਆਉਂਦੇ ਹੁੰਦੇ ਸੀ, ਫਿਰ ਬੰਦੇ ਮਾੜੇ ਆਉਣ ਲੱਗ ਜਾਂਦੇ ਸੀ। ਹੁਣ ਜਿਹੜੀ ਇੱਕ ਕੁਆਲੀਟੇਟਿਵ ਚੇਂਜ ਆ ਗਈ ਹੈ ਕਿ ਉਹੀ ਬੰਦੇ ਜਿਹੜੇ ਆਦਰਸ਼ ਮੰਨ ਕੇ ਚੱਲੇ ਹੁੰਦੇ ਨੇ ਉਹਨਾਂ ਦੇ ਵਿੱਚ ਹੀ ਚੇਂਜ ਆ ਜਾਂਦੀ ਹੈ। ਪਰ ਇਹ ਸਾਰਾ ਬੇੜਾ ਜਿਹੜਾ ਗਰਕਣਾ ਜ਼ਿਆਦਾ ਸ਼ੁਰੂ ਹੋਇਆ, ਇਹ ਹੋਇਆ ਅਸਲ 'ਚ ਮਿਲੀਟੈਂਟ ਮੂਵਮੈਂਟ। ਜਿਹੜੀ ਸਿੱਖ ਮਿਲੀਟੈਂਟ ਮੂਵਮੈਂਟ ਸੀ ਉਹਦੇ ਵਿੱਚ ਇੱਕ ਤਾਂ ਵਾਇਲੈਂਸ ਬਹੁਤ ਜ਼ਿਆਦਾ ਹੋ ਗਈ, ਕੁਝ ਬੜੇ ਆਦਰਸ਼ਵਾਦੀ ਲੋਕ ਆਏ, ਪਹਿਲਾਂ ਪਹਿਲਾਂ ਕੁਰਬਾਨੀਆਂ ਕੀਤੀਆਂ, ਜ਼ੁਲਮ ਵੀ ਬਹੁਤ ਹੋਇਆ, ਪਰ ਸਰਕਾਰ ਨੇ ਫਿਰ ਬੜੀ ਸਿਸਟਮੈਟਿਕਲੀ ਉਹਨਾਂ ਦੇ ਵਿੱਚੋਂ ਵੀ ਖਰੀਦ ਲਏ ਤੇ ਉਹਨਾਂ ਦੇ ਵਿੱਚ ਐਂਟਰ ਵੀ ਕਰਵਾਏ। ਜਿਹੜਾ ਕੈਟ ਕਲਚਰ ਆਇਆ ਅਸਲ 'ਚ ਉਹਨੇ ਮਤਲਬ ਸਾਰਾ ਉਹਨੇ ਮਤਲਬ ਜਿਹੜੀ ਜ਼ਮੀਰ ਹੈ ਉਹ ਹਿਲਾ ਕੇ ਰੱਖਤੀ। ਦੇਖੋ ਸਿੱਖੀ ਦੀ ਲਹਿਰ ਕਦ ਤੋਂ, ਮਤਲਬ ਬਾਬੇ ਨਾਨਕ ਤੋਂ ਕਹਿ ਲਓ ਤੇ ਉਦੋਂ ਬਾਅਦ ਛੇਵੇਂ ਗੁਰੂ ਤੋਂ ਕਹਿ ਲਓ, ਦਸਵੇਂ ਗੁਰੂ ਤੋਂ ਬਾਅਦ ਤਾਂ ਫਿਰ ਚੱਲੀ ਹੋਈ ਨਾ, ਮਤਲਬ ਜਿੰਨਾ ਵੀ ਸੀ ਆਪਸ ਵਿੱਚ ਵੀ ਲੱਖ ਮਤਭੇਦ ਸੀ, ਮਿਸਲਾਂ ਵੀ ਬਹੁਤ ਸੀ, ਪਰ ਜਿਹੜਾ ਸਿੱਖ ਕਿਰਦਾਰ ਹੈ ਉਹਦੇ ਤੇ ਸਵਾਲ ਨਹੀਂ ਸੀ ਕਦੇ ਵੀ ਇਸ ਤਰ੍ਹਾਂ ਉੱਠੇ। ਮਤਲਬ ਆਪਣੇ ਆਪਾਂ ਦੇਖਦੇ ਰਹੇ ਹਾਂ, ਸੁਣਦੇ ਰਹੇ ਹਾਂ ਕਿ ਮਤਲਬ ਔਰਤਾਂ ਦੀ ਜਿੰਨੀ ਇੱਜ਼ਤ ਸੀ, ਜਿਹੜੇ ਵਿਰੋਧੀਆਂ ਨੇ ਲਿਖਿਆ ਜਿਹੜੇ ਮੁਗਲਾਂ ਦੇ ਨਾਲ ਆਏ ਸੀ ਜਿਹੜੇ ਲੇਖਕ, ਉਹਨਾਂ ਨੇ ਜਿਹੜਾ ਉਹਨਾਂ ਦੇ ਕਿਰਦਾਰ ਬਾਰੇ ਲਿਖਿਆ ਕਿ ਔਰਤ ਬਾਰੇ ਮਾੜਾ ਨਹੀਂ ਕਰਦੇ, ਉਹਨਾਂ ਨੂੰ ਬਚਾਉਂਦੇ ਨੇ, ਕੋਈ ਲੁੱਟ ਖਸੁੱਟ ਨਹੀਂ ਕਰਦੇ। ਅੱਛਾ, ਉਹਨਾਂ ਦੀਆਂ ਫੜੀਆਂ ਹੋਈਆਂ ਔਰਤਾਂ ਨੂੰ ਛੱਡ ਕੇ ਆਉਂਦੇ ਹੁੰਦੇ ਸੀ ਘਰਾਂ ਤੱਕ। ਮਤਲਬ ਇਹ ਹਿਸਟਰੀ ਹੈ ਸਾਡੀ। ਪਰ ਜਦੋਂ ਉਹ ਲਹਿਰ ਦੇ ਵਿੱਚ ਗਿਰਾਵਟ ਆਈ ਤਾਂ ਬਹੁਤ ਸਾਰੇ ਲੋਕ ਨਾਲ ਦਿਆਂ ਨੂੰ ਫਸਾ ਫਸੂ ਕੇ ਬਾਹਰ ਨਿਕਲ ਗਏ, ਬਹੁਤ ਸਾਰੇ ਪੁਲਿਸ ਨਾਲ ਰਲ ਗਏ, ਬੜਾ ਕੁਛ ਹੋਇਆ ਮਤਲਬ। ਅੱਛਾ, ਪੁਲਿਸ ਦੇ ਕਿਰਦਾਰ 'ਚ ਵੀ ਗਿਰਾਵਟ ਆਈ, ਪੁਲਿਸ ਦਾ ਕਿਰਦਾਰ ਵੀ ਇੰਨਾ ਨਹੀਂ ਸੀ ਗਿਰਿਆ ਹੋਇਆ। ਸੋ ਓਵਰਆਲ ਸਾਡੇ ਸਮਾਜ ਦੇ ਵਿੱਚ ਦੇਖੋ ਕਿਰਦਾਰ ਹੈ ਜਿਹੜਾ ਲਾਰਜਲੀ ਦੋ ਤਿੰਨ ਚੀਜ਼ਾਂ ਉਹਤੇ ਡਿਟਰਮਿਨ ਕਰਦੀਆਂ ਨੇ, ਜਾਂ ਤਾਂ ਰੱਬ ਦਾ ਡਰ ਹੁੰਦਾ ਬੰਦੇ ਨੂੰ, ਜਾਂ ਸਮਾਜ ਦਾ ਡਰ ਹੁੰਦਾ, ਜਾਂ ਚਲੋ ਕਹਿ ਲਓ ਨੇੜੇ ਦੇ ਭਾਈਚਾਰੇ ਦਾ ਕਈ ਵਾਰੀ ਡਰ ਹੁੰਦਾ। ਅਸਲੀ ਕਿਰਦਾਰ ਹੁੰਦਾ ਜਿਹੜਾ ਜਿਹਨੂੰ ਆਪਣੀ ਜ਼ਮੀਰ ਦਾ ਡਰ ਹੋਵੇ। ਮਤਲਬ ਜਿਹੜੇ ਕਮਿਊਨਿਸਟ ਸੀ ਉਹ ਤਾਂ ਦੇਖੋ ਰੱਬ ਨੂੰ ਮੰਨਣ ਵਾਲੇ ਨਹੀਂ ਸੀ, ਪਰ ਕਿਰਦਾਰ ਤਾਂ ਫਿਰ ਵੀ ਸੀਗੇ, ਆਦਰਸ਼ ਦਾ ਡਰ ਸੀ ਉਹਨਾਂ ਦਾ, ਆਦਰਸ਼ ਸੀਗੇ ਉਹਨਾਂ ਦੇ ਆਪਣੇ। ਇਹ ਜਿਹੜੀ ਸਿੱਖ ਸਟੂਡੈਂਟ ਫੈਡਰੇਸ਼ਨ ਵਗੈਰਾ ਹੋਰ ਜਿਹੜੇ ਪਹਿਲੇ ਪਹਿਲੇ ਬੰਦੇ ਸੀ ਬੜੇ ਅੱਛੇ ਬੰਦੇ ਸੀ ਨਾ ਜੀ। ਅੱਛਾ, ਇਸੇ ਤਰ੍ਹਾਂ ਕਿਸਾਨ ਲਹਿਰ ਦਾ ਹੋਇਆ, ਕਿਸਾਨ ਦੇ ਹੁਣ ਇਹ ਸਾਰੇ ਬੰਦੇ ਨੇ ਜਿਹੜੇ ਬੜੇ ਸਤਿਕਾਰਤ ਨੇ, ਈਵਨ ਲੱਖੋਵਾਲ ਵੀ ਚਲੋ ਸਰਕਾਰਾਂ ਨਾਲ ਰਲ ਗਏ, ਬੈਨੀਫਿਟ ਲੈ ਲਏ, ਉਹ ਇੱਕ ਹੋਰ ਚੀਜ਼ ਹੈ। ਮਤਲਬ ਕਰਪਟ ਉਸ ਤਰੀਕੇ ਨਾਲ ਨਹੀਂ ਸੀ ਹੋਏ। ਭਿੰਦਰ ਸਿੰਘ ਮਾਨ ਨੇ ਮਤਲਬ ਰਾਜ ਸਭਾ ਦੇ ਮੈਂਬਰ ਵੀ ਰਹੇ, ਜਿਹੜੇ ਉਹਨਾਂ ਦੇ ਵਿਚਾਰ ਨੇ ਸਾਰੇ ਬੰਦਿਆਂ ਦੇ, ਉਗਰਾਹਾਂ ਸਾਹਿਬ ਨੇ, ਰਾਜੇਵਾਲ ਸਾਹਿਬ ਨੇ। ਪਰ ਇਹ ਹੈ ਕਿ ਜਦੋਂ ਆਪਾਂ ਨੇ ਇੱਥੇ ਇੱਕ ਵਾਰ ਆਪਾਂ ਇਸੇ ਮੰਚ ਤੇ ਡਿਸਕਸ ਕੀਤਾ ਸੀ ਕਿ ਜਦੋਂ ਲਹਿਰ ਥੱਲੇ ਜਾਂਦੀ ਹੈ ਤਾਂ ਨਿਰਾਸ਼ਾ ਫੈਲ ਜਾਂਦੀ ਪਰ ਉਹਦੇ 'ਚ ਬੜਾ ਕੁਛ ਹੁੰਦਾ। ਇਹ ਹੁਣ ਉਸ ਦੌਰ ਦੇ ਵਿੱਚ ਕਿਸਾਨੀ ਜਿਹੜਾ ਸੰਘਰਸ਼ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਇਹ ਔਟਲ ਗਏ, ਜਦੋਂ ਜਿੱਤ ਕੇ ਆਏ ਸੀ ਉਹ ਤੋਂ ਬਾਅਦ ਇਕੱਠੇ ਨਹੀਂ ਰਹਿ ਸਕੇ, ਕੁਛ Election ਆਂ 'ਚ ਚਲੇ ਗਏ, ਕੁਛ ਨਹੀਂ ਗਏ। ਸਰਕਾਰਾਂ ਨੇ ਇਹਦੇ ਉੱਪਰ ਇਨਵੈਸਟ ਕੀਤਾ ਬਹੁਤ ਸਾਰਾ, ਪਰ ਸਰਕਾਰਾਂ ਉਦੋਂ ਵੀ ਇਨਵੈਸਟ ਕਰ ਰਹੀਆਂ ਸੀ ਜਦੋਂ ਉੱਥੇ ਮੋਰਚੇ ਦੇ ਵਿੱਚ ਵੀ ਇਨਫਿਲਟ੍ਰੇਸ਼ਨ ਬਹੁਤ ਹੋ ਰਹੀ ਸੀ, ਐਸੀ ਗੱਲ ਨਹੀਂ ਹੈ। ਪਰ ਇਹਨਾਂ ਸਾਰੇ ਜਿਹੜੇ ਵੱਡੇ ਲੀਡਰ ਸੀ ਇਹਨਾਂ ਨੇ ਵਾਰਡ ਆਫ ਰੱਖਿਆ, ਕਰੀ ਰੱਖਿਆ ਇਸ ਚੀਜ਼ ਨੂੰ, ਉਹਨਾਂ ਨੇ ਉਸ ਤਰੀਕੇ ਦੇ ਨਾਲ ਨਹੀਂ ਹੋਣ ਦਿੱਤਾ। ਪਰ ਹੌਲੀ ਹੌਲੀ ਫਿਰ ਜਿਹੜੇ ਨੌਜਵਾਨ ਕਈ ਆਏ ਸੀ ਜਿਨ੍ਹਾਂ ਦੀ ਐਂਬੀਸ਼ਨ ਜ਼ਿਆਦਾ ਸੀ, ਆਪਣੇ ਆਪਣੇ ਤਰੀਕੇ ਨਾਲ। ਹੁਣ ਰਾਜੇਵਾਲ ਸਾਹਿਬ ਤਾਂ ਇਹ ਕਹਿ ਰਹੇ ਸੀ ਵੀ ਬਲਾਕ ਪੱਧਰ ਤੇ ਤਾਂ ਇਹ ਹੈ ਵੀ ਬਿਲਕੁਲ ਹੀ ਕੰਮ ਖੁੱਲ੍ਹਾ ਹੀ ਚੱਲ ਪਿਆ ਵੀ ਝੰਡਾ ਲੈ ਕੇ ਜਾਓ, ਕੰਮ ਕਰਵਾਓ ਤੇ ਪਾਰਟੀ ਤੋਂ ਪੈਸੇ ਲੈ ਲਓ। ਮਤਲਬ ਇੱਕ ਪੈਰਲਲ ਪਾਵਰ ਸਟਰਕਚਰ ਬਣਨਾ ਸ਼ੁਰੂ ਹੋ ਗਿਆ, ਔਰ ਪੈਰਲਲ ਰਿਸ਼ਵਤ ਚੱਲਣੀ ਸ਼ੁਰੂ ਹੋ ਗਈ ਇਹਦਾ ਮਤਲਬ। ਸੋ ਬਹੁਤ ਸਾਰੇ ਕਮਿਸ਼ਨ ਏਜੰਟਾਂ ਦੇ ਨਾਲ, ਬਹੁਤ ਸਾਰੇ ਬਾਹਰਲੇ ਭੇਜਣ ਵਾਲੇ ਏਜੰਟਾਂ ਨਾਲ, ਵਪਾਰੀਆਂ ਨਾਲ, ਆਪਾਂ ਪਿਛਲੇ ਦਿਨੀ ਦੇਖਿਆ ਸੀ ਬਰਨਾਲੇ ਦੇ ਵਿੱਚ, ਮਤਲਬ ਇਹ ਸਾਹਮਣੇ ਇੱਕ ਕਿਸਮ ਦੇ ਨਾਲ ਨਾ ਲਹਿਰ ਗਿਰਾਵਟ ਵੱਲ ਜਾ ਰਹੀ ਹੈ। ਪਰ ਇਹ ਮੈਂ ਤਾਂ ਕਈ ਵਾਰੀ ਕਿਹਾ ਵੀ ਹੈ ਕਿ ਜਿਹੜੇ ਵੱਡੇ ਕਿਸਾਨ ਆਗੂ ਨੇ ਉਹਨਾਂ ਨੂੰ ਇਕੱਠੇ ਹੋ ਕੇ ਬੈਠ ਜਾਣਾ ਚਾਹੀਦਾ, ਚਾਹੇ ਉਹ ਮਤਭੇਦ ਰੱਖਣ ਆਪਣੇ, ਪਰ ਉਹਨਾਂ ਨੂੰ ਇੱਕ ਮਿਨੀਮਮ ਕੋਡ ਆਫ ਕੰਡਕਟ ਆਪਣੇ ਵਰਕਰਾਂ ਲਈ ਬਣਾ ਦੇਣਾ ਚਾਹੀਦਾ। ਨਹੀਂ ਤਾਂ ਇੰਨੀ ਇਨਫਿਲਟ੍ਰੇਸ਼ਨ ਸਰਕਾਰ ਨੇ ਵਿੱਚ ਕਰ ਦੇਣੀ ਹੈ। ਬਹੁਤ ਸਾਰੇ ਪੁਲਿਸ ਦੇ ਟਾਊਟ ਨੇ ਜਿਹੜੇ ਉਹ ਕਿਸਾਨ ਆਗੂ ਬਣੇ ਫਿਰਦੇ ਨੇ ਲੋਕਲ ਇਲਾਕਿਆਂ ਦੇ ਵਿੱਚ, ਪਤਾ ਹੈ ਲੋਕਾਂ ਨੂੰ।
ਪਰ ਉਹਨਾਂ ਦਾ ਕੋਈ ਕਿਰਦਾਰ ਨਹੀਂ ਹੈ। ਜਦੋਂ ਜਦੋਂ ਇਸ ਤਰ੍ਹਾਂ ਦੇ ਕਿਰਦਾਰ ਅੱਗੇ ਆ ਜਾਣਗੇ, ਉਹ ਕਿਸਾਨਾਂ ਦੀ ਵੀ ਕੀ ਇੱਜ਼ਤ ਰਹਿਣੀ ਹੈ। ਸਿੱਖ ਮਿਲੀਟੈਂਸੀ 'ਚ ਵੀ ਇੱਦਾਂ ਹੀ ਹੋਇਆ ਸੀ, ਬਹੁਤ ਸਾਰੇ ਲੋਕ ਨੇ ਜਿਹੜੇ ਦੋਨੇ ਪਾਸਿਓਂ ਖੇਡਾਂ ਖੇਡਦੇ ਸੀ, ਪਰ ਲੋਕ ਪਿੱਛੇ ਹਟ ਗਏ, ਉਹਦੇ ਨਾਲ ਲਹਿਰ ਖਤਮ ਹੋ ਗਈ। ਪਰ ਐਗਜ਼ੈਕਟਲੀ ਕਿਸਾਨੀ ਲਹਿਰ ਨਾਲ ਵੀ ਮੇਰਾ ਖਿਆਲ ਹੈ ਇਹੀ ਕੁਝ ਵਾਪਰਨ ਜਾ ਰਿਹਾ। ਜਿੰਨੀ ਦੇਰ ਜਾਂ ਤਾਂ ਇਹ ਹੈ ਕੋਈ ਇਹ ਬਣਾ ਕੇ ਕੋਡ ਆਫ ਕੰਡਕਟ ਕਰਨ, ਰੋਜ਼ ਜਥੇਬੰਦੀਆਂ ਨਵੀਆਂ ਬਣ ਜਾਂਦੀਆਂ ਨੇ, ਲੋਕਲ ਪੁਲਿਸ ਅਫਸਰ ਨੇ ਜਿਹੜੇ ਉਹਨਾਂ ਦੇ ਨਾਲ ਉੱਥੇ ਵੀ ਜਦੋਂ ਕਈ ਐਸੇ ਉੱਥੇ ਵੀ ਸੀਗੇ ਜਿਹੜੇ ਲਿੰਕ ਦੇ ਵਿੱਚ ਸੀਗੇ। ਅੱਛਾ, ਹੁੰਦਾ ਇਹ ਹੈ ਕਿ ਭੰਗੂ ਸਾਹਿਬ, ਕਿਰਦਾਰ ਕੋਈ ਦੂਜਾ ਨਹੀਂ ਤੁਹਾਡਾ ਕਾਇਮ ਰੱਖ ਸਕਦਾ। ਇਹ ਤਾਂ ਜੇ ਤੁਹਾਡੀ ਆਪਣੀ ਜ਼ਮੀਰ ਹੀ ਨਹੀਂ ਜਾਗਦੀ, ਤੁਹਾਨੂੰ ਕੁਛ ਨਹੀਂ ਕਹਿੰਦੀ, ਇਹ ਠੀਕ ਹੈ ਕਿ ਇੱਕ ਦੂਜੇ ਨੂੰ ਦੇਖਾ ਦੇਖੀ ਕਿ ਇੰਨਾ ਕੁ ਗਿਰ ਗਿਆ, ਮੈਂ ਥੋੜ੍ਹਾ ਜਿਹਾ ਹੋਰ ਗਿਰ ਜਾਂਦਾ। ਅੱਛਾ, ਕੁਛ ਇਹ ਹੈ ਕਿ ਕਿਸਾਨੀ ਦੇ ਵਿੱਚ ਮਤਲਬ ਐਕਸਪੋਜ਼ਰ ਜ਼ਿਆਦਾ ਹੋ ਗਿਆ, ਪੇਂਡੂ ਬੰਦੇ ਸੀ, ਇੱਕਦਮ ਪਾਵਰ ਬਹੁਤ ਸਾਰਿਆਂ ਨੂੰ ਮਿਲ ਗਈ ਜਿੰਨੀ ਉਹਨਾਂ ਨੇ ਸੋਚੀ ਨਹੀਂ ਸੀ ਹੋਈ ਕਦੇ, ਤੇ ਉਹਦੇ ਨਾਲ ਗਿਰਾਵਟ ਆਉਣੀ ਸ਼ੁਰੂ ਹੋ ਗਈ। ਯਾਰ ਇਹ ਸਾਡੇ ਪੰਜਾਬੀ ਸਮਾਜ ਦੇ ਵਿੱਚ ਹੀ ਓਵਰਆਲ ਆ ਰਹੀ ਹੈ, ਪੰਚਾਇਤਾਂ ਦੇ ਵਿੱਚ, ਇਲੈਕਸ਼ਨਾਂ 'ਚ ਜਿਸ ਤਰ੍ਹਾਂ ਖਰਚਾ ਹੁੰਦਾ ਹੈ, ਮਤਲਬ ਜਿਹੜੇ ਸਾਡੇ ਪੋਲੀਟੀਕਲ ਲੀਡਰ ਨੇ ਉਹਨਾਂ ਦਾ ਆਪਣਾ ਜੋ ਕੁਛ ਹੈ, ਜਿਸ ਤਰੀਕੇ ਨਾਲ ਉਹ ਇੱਕ ਦੂਜੇ ਦੇ ਕੱਪੜੇ ਲਾਹੁੰਦੇ ਨੇ, ਦੇਖੋ ਉਹਦੇ ਨਾਲ ਇੱਕ ਹੁੰਦਾ ਇਹ ਨਹੀਂ ਕਿ 100% ਕੋਈ 16 ਕਲਾਂ ਸੰਪੂਰਨ ਨਹੀਂ ਹੁੰਦਾ। ਜਦੋਂ ਅਸੀਂ 24 ਘੰਟੇ ਨੈਗੇਟਿਵਿਟੀ ਪ੍ਰਚਾਰਦੇ ਰਹਿੰਦੇ ਹਾਂ ਇੱਕ ਦੂਜੇ ਬਾਰੇ, ਸੀਡੀਆਂ ਆ ਗਈਆਂ ਮੰਤਰੀਆਂ ਦੀਆਂ, ਉਹ ਕੋਈ ਉਹਨਾਂ 'ਤੇ ਐਕਸ਼ਨ ਨਹੀਂ ਲਿਆ ਗਿਆ, ਦੂਜਿਆਂ ਦੇ ਛੋਟੀ ਛੋਟੀਆਂ ਗੱਲਾਂ 'ਤੇ ਐਕਸ਼ਨ ਲਏ ਗਏ, ਤਾਂ ਇਹ ਚੀਜ਼ਾਂ ਨੋਰਮਲਾਈਜ਼ ਹੋ ਜਾਂਦੀਆਂ ਕਿ ਜੀ ਇੰਨੇ ਕੁ ਕਰਪਟ ਹੋਣਾ, ਇੰਨੇ ਕੁ ਝੂਠੇ ਹੋਣਾ, ਇੰਨੇ ਕੁ ਬਦਜ਼ੁਬਾਨ ਹੋਣਾ, ਤਾਂ ਮਤਲਬ ਇਹ ਤਾਂ ਕੁਦਰਤੀ, ਇੰਨਾ ਕੁ ਤਾਂ ਚੱਲਦਾ ਹੀ ਹੈ। ਅੱਛਾ, ਇਹਦਾ ਕੋਈ ਲਿਮਿਟ ਕੋਈ ਨਹੀਂ ਹੁੰਦੀ, ਜਿੰਨਾ ਕੁ ਚੱਲਦਾ ਹੈ ਨਾ ਇਹ ਫਿਰ ਥੱਲੇ ਥੱਲੇ ਹੀ ਜਾਂਦਾ। ਉਹ ਭਰਥਰੀ ਹਰੀ ਨੇ ਲਿਖਿਆ ਸੀ ਗੰਗਾ ਦੇ ਮਾਮਲੇ 'ਚ, ਕਹਿੰਦਾ ਗੰਗਾ ਜਦੋਂ ਕਹਿੰਦਾ ਸ਼ਿਵ ਜੀ ਦੇ ਵਾਲਾਂ 'ਚ ਕਹਿੰਦੇ ਬਹੁਤ ਸਾਲ ਘੁੰਮਦੀ ਰਹੀ ਨਾ, ਤੇ ਵਾਲਾਂ 'ਚ ਉਲਝ ਗਈ, ਪਰ ਵਾਲਾਂ 'ਚ ਜਦੋਂ ਨਿਕਲ ਕੇ ਕਹਿੰਦਾ ਗੰਗਾ ਥੱਲੇ ਨੂੰ ਉਤਰੀ, ਫਿਰ ਥੱਲੇ ਹੀ ਥੱਲੇ ਜਾਂਦੀ ਹੈ। ਕਹਿੰਦਾ ਫਿਰ ਇਹੀ ਕੰਮ ਕਿਰਦਾਰ ਦਾ ਕਿ ਜਦੋਂ ਇਹ ਗਿਰਨ ਲੱਗ ਜਾਵੇ ਇਹਦਾ ਫਿਰ ਇਹਦਾ ਕੋਈ ਅੰਤ ਨਹੀਂ। ਸੋ ਇਹ ਬੜੇ ਦੁੱਖ ਦੀ ਗੱਲ ਹੈ ਕਿ ਜਿਹੜੇ NRI ਭਰਾਵਾਂ ਤੋਂ ਲੈ ਕੇ ਸਾਰੀ ਦੁਨੀਆ ਦੇ ਵਿੱਚ ਇੱਕ ਬਹੁਤ ਜੋਸ਼, ਇੱਕ ਬਹੁਤ ਮਤਲਬ ਪੋਜ਼ੀਟਿਵਿਟੀ ਜਾਗੀ ਸੀਗੀ ਕਿ ਦੇਖੋ ਇੱਦਾਂ ਦਾ ਵੀ ਕੁਛ ਹੋ ਸਕਦਾ ਹੁੰਦਾ ਵੀ ਲੋਕ ਸਾਲ ਸਾਲ ਮਤਲਬ ਟਰਾਲੀਆਂ 'ਚ ਵੀ ਰਾਤਾਂ ਕੱਟ ਸਕਦੇ ਨੇ, ਪਰ ਕੋਈ ਸ਼ਰਾਬ, ਕੋਈ ਮਾੜਾ, ਕੋਈ ਉੱਥੋਂ ਇੱਕ ਵੀ ਖਬਰ ਨਹੀਂ ਸੀ ਆਈ ਮਾੜੀ। ਉੱਥੇ ਲੜਕੀਆਂ ਵੀ ਭੇਜੀਆਂ ਗਈਆਂ, ਸਭ ਕੁਛ ਹੋਇਆ ਸੀ ਉੱਥੇ। ਹਾਲਾਂਕਿ ਵਿੱਚੋਂ ਵਿੱਚ ਹੀ ਆਪਾਂ ਨੂੰ ਪਤਾ ਹੈ ਬਹੁਤ ਸਾਰੇ ਜੁੜੇ ਵੀ ਹੋਏ ਸੀ, ਬਹੁਤ ਸਾਰੇ ਲਾਲ ਕਿਲ੍ਹੇ ਵੱਲ ਨੂੰ ਚਲੇ ਗਏ ਸੀ, ਸਾਰਿਆਂ ਦਾ ਹੀ ਪਤਾ ਹੈ, ਕਿਉਂਕਿ ਅਸੀਂ ਤਾਂ ਥੋੜ੍ਹਾ ਬਹੁਤ ਉੱਥੇ ਡਾਟਾ ਸ਼ਾਟਾ ਇਕੱਠਾ ਕਰ ਸਾਰਿਆਂ ਦੀਆਂ ਇੰਟਰਵਿਊਜ਼ ਕਰੀਆਂ, ਸਾਰੇ ਹੀ ਦੇਖੇ ਨੇੜਿਓਂ ਹੋ ਕੇ। ਮਾੜੇ ਵੀ ਸੀ ਪਰ ਉਹ ਨਿਭ ਗਏ, ਕੁਛ ਐਸੀ ਕੁਦਰਤ ਦੀ ਖੇਡ ਸੀ ਕਹਿ ਲਓ, ਜਿੱਦਾਂ ਮਰਜ਼ੀ ਸੀ। ਪਰ ਇਹ ਹੈ ਵੀ ਹੁਣ ਮੇਰਾ ਖਿਆਲ ਇਹ ਹੈ ਵੀ ਜਿਸ ਤਰੀਕੇ ਦੇ ਲੱਛਣ ਫੜ ਰਹੇ ਨੇ, ਜਿਸ ਤਰ੍ਹਾਂ ਦੇ ਸਾਹਮਣੇ ਆ ਰਹੇ ਨੇ, ਜੇ ਕਿਸਾਨ ਆਗੂਆਂ ਨੇ ਇਕੱਠੇ ਹੋ ਕੇ ਕੋਈ ਸਖਤ ਕਦਮ ਨਾ ਚੱਕਿਆ, ਕੋਈ ਕੋਡ ਆਫ ਕੰਡਕਟ ਨਾ ਬਣਾਇਆ, ਤਾਂ ਦੁਬਾਰਾ ਕਿਸਾਨੀ ਲਹਿਰ ਜਿਹੜੀ ਖੜ੍ਹੀ ਕਰਨੀ ਬਹੁਤ ਮੁਸ਼ਕਲ ਹੋ ਜਾਊ।
ਜੀ ਡਾਕਟਰ ਸਾਹਿਬ, ਜਿਵੇਂ ਵੱਡੇ ਕਿਸਾਨ ਆਗੂ ਨੇ ਜਿਹੜੇ, ਕੀ ਉਹ ਕਿਸਾਨ ਇਸ ਮੂਵਮੈਂਟ ਦੀ ਤਾਕਤ ਆਪਣੇ ਅੱਖਾਂ ਦੇ ਸਾਹਮਣੇ ਖਿੰਡਦੀ ਹੋਈ ਦੇਖ ਰਹੇ ਨੇ? ਕੀ ਉਹਨਾਂ ਨੂੰ ਇਸ ਗੱਲ ਦੇ ਉਹਨਾਂ ਦੇ ਮਨਾਂ ਦੇ ਵਿੱਚ ਰੋਸੇ ਨੇ ਕਿ ਜਿਹੜੀ ਮੂਵਮੈਂਟ ਆਪਣੇ ਸਿਖਰ ਦੇ ਉੱਪਰ ਸੀ, ਪੀਕ ਦੇ ਉੱਪਰ ਲੈ ਕੇ ਗਏ, ਉਸ ਮੂਵਮੈਂਟ ਨੂੰ ਪੂਰੇ ਦੇਸ਼ ਦੇ ਵਿੱਚ ਫੈਲਾਈ, Punjab ਨੇ ਅਗਵਾਈ ਕੀਤੀ, ਹਰਿਆਣਾ ਦੇ ਵਿੱਚ ਅੰਦੋਲਨ ਸ਼ੁਰੂ ਹੋਇਆ, ਰੇਲਾਂ ਰੋਕੀਆਂ ਗਈਆਂ, ਦਿੱਲੀ ਜਾਣ ਦਾ ਪ੍ਰੋਗਰਾਮ ਬਣਦਾ, ਫਿਰ ਆਪਣੇ ਸਾਹਮਣੇ ਕਿੰਨੇ ਹੀ ਸੂਬਿਆਂ ਦੇ ਵਿੱਚ ਜਿਹੜੀ ਕਿਸਾਨੀ ਆਹਰ ਸੀ ਆਪਾਂ ਨੂੰ ਵੇਖਣ ਨੂੰ ਮਿਲੀ। ਯੂਪੀ ਦੇ ਵਿੱਚ ਹੀ ਡਾਕਟਰ ਸਾਹਿਬ ਆਪਾਂ ਦੇਖ ਲਈਏ ਕਿ ਕਿੱਡੀਆਂ ਕਿੱਡੀਆਂ ਕਿਸਾਨ ਮਹਾਪੰਚਾਇਤਾਂ ਹੋਈਆਂ ਨੇ, ਲੱਖਾਂ ਬੰਦਾ ਇਕੱਠਾ ਹੋਇਆ ਉਹਨਾਂ ਕਿਸਾਨ ਮਹਾਪੰਚਾਇਤਾਂ ਦੇ ਵਿੱਚ। ਰਾਜਸਥਾਨ ਦੇ ਵਿੱਚ ਆਪਾਂ ਦੇਖਿਆ, ਹਰਿਆਣਾ ਦੇ ਵਿੱਚ ਆਪਾਂ ਨੇ ਦੇਖਿਆ, ਹਰਿਆਣਾ ਦੇ ਵਿੱਚ ਕਿੱਡੀ ਕਿੱਡੀ ਕਿਸਾਨ ਮਹਾਪੰਚਾਇਤਾਂ ਹੋਈਆਂ। ਕੀ ਉਸ ਪੀਕ ਦੀ ਹੁਣ ਜਿਹੜੀ ਡੂੰਘਾਈ ਹੈ, ਉਹ ਉਸ ਡੂੰਘਾਈ ਦੇ ਵਿੱਚੋਂ ਪੀੜ ਝਲਕ ਰਹੀ ਆ ਕਿਸਾਨ ਆਗੂਆਂ ਨੂੰ? ਤੇ ਅੱਜ ਦੇਖੋ ਜਿਵੇਂ ਰਾਜੇਵਾਲ ਸਾਹਿਬ ਨੇ ਪਿਛਲੇ ਦਿਨੀ ਉਹਨਾਂ ਨੇ ਵੀ ਪਾਣੀਆਂ ਦੇ ਉੱਪਰ ਮੋਰਚਾ ਲਾਉਣ ਦੀ ਗੱਲ ਕੀਤੀ ਸੀ, ਹਾਲਾਂਕਿ ਕਈ ਵਾਰ ਉਹ ਜਿਹੜਾ ਮੋਰਚਾ ਸੀ ਸਸਪੈਂਡ ਵੀ ਕਰਨਾ ਪਿਆ ਕਈ ਹੋਰ ਪਹਿਲੂਆਂ ਨੂੰ ਵੇਖਦੇ ਹੋਏ Punjab ਦੇ ਵਿੱਚ। ਤੇ ਹੁਣ ਉਹਨਾਂ ਨੇ ਵੀ ਇੱਕ ਸਹਿਕਾਰੀ ਸੰਸਥਾ ਜਿਹੜੀ ਡੁੱਬ ਰਹੀ ਹੈ ਵੇਰਕਾ, ਉਹਨੂੰ ਲੈ ਕੇ ਆਪਣੀ ਗੱਲਬਾਤ ਰੱਖੀ ਹੈ ਕਿ ਇੱਦਾਂ ਅਸੀਂ ਹੋਣ ਨਹੀਂ ਦਿਆਂਗੇ, ਜਾਂ ਹੋਰ ਕਿਸਾਨ ਆਗੂ ਵੀ ਲੜ ਰਹੇ ਨੇ। ਕੀ ਇੱਕ ਮਨ ਦੇ ਵਿੱਚ ਰੋਸ ਹੋ ਸਕਦਾ ਇਹਨਾਂ ਦੇ ਕਿ ਯਾਰ ਕਿੱਥੇ ਉਹ ਵੇਲਾ ਸੀ, ਕਿੱਥੇ ਇਹ ਵੇਲਾ ਆ ਗਿਆ। ਉਦੋਂ ਤਾਂ ਇੱਕ ਲਾਈਨ ਦੇ ਵਿੱਚ ਬਿਠਾਤੇ ਸੀ ਸਾਰੇ ਲੀਡਰ, ਜਦੋਂ Punjab ਦੇ ਵਿੱਚ ਆਲ ਪਾਰਟੀ ਮੀਟਿੰਗ ਸੱਦੀ ਸੀ ਚੰਡੀਗੜ੍ਹ, ਤਾਂ ਸਾਰੇ ਭੱਜੇ ਆਏ ਸੀ, ਨੰਗੇ ਪੈਰ ਭੱਜੇ ਆਏ ਸੀ। ਤੇ ਅੱਜ ਡਾਕਟਰ ਸਾਹਿਬ ਹੇਠਲੇ ਪੱਧਰ ਦੇ ਉੱਪਰ ਕਿਸਾਨ ਆਗੂਆਂ ਦੀ ਕੋਈ ਗੱਲ ਸੁਣਨ ਦੇ ਲਈ ਤਿਆਰ ਨਹੀਂ। ਤੇ ਉਸ ਜਿਹੜਾ ਸਮਾਂ ਉਹ ਖੁੰਝ ਗਿਆ, ਉਸ ਸਮੇਂ ਨੂੰ ਵੇਖ ਕੇ ਪਛਤਾ ਰਹੇ ਨੇ ਕਿਸਾਨ ਆਗੂ।
ਦੇਖੋ ਭੰਗੂ ਸਾਹਿਬ, ਇੱਕ ਤਾਂ ਪਹਿਲੀ ਸੱਟ ਤਾਂ ਵੱਜੀ ਜਦੋਂ ਇਲੈਕਸ਼ਨਾਂ 'ਚ ਅੱਡੋ ਪਾਟੀ ਹੋ ਗਏ। ਦੂਜੀ ਸੱਟ ਇਹ ਵੱਜੀ ਕਿ ਜਿਹੜੀ ਕਾਡਰ ਸੀਗਾ ਕਿਸਾਨਾਂ ਦਾ, ਉਹ ਪਤਾ ਨਹੀਂ ਤਾਂ ਲੀਡਰਸ਼ਿਪ ਨੂੰ ਪਤਾ ਸੀ, ਉਹਦੀ ਜਾਣਬੁੱਝ ਕੇ ਉਹਦੀ ਸਹਿਮਤੀ ਨਾਲ ਹੋਇਆ ਜਾਂ ਨਹੀਂ ਹੋਇਆ, ਤਾਂ ਉਹ ਇਲੈਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਵਰਤਿਆ। ਵੱਡੀਆਂ ਜਥੇਬੰਦੀਆਂ ਦੇ ਜਿੱਥੇ ਜਿੱਥੇ ਸੀਗੇ, ਜੇ ਵੋਟ ਪਰਸੈਂਟੇਜ ਦੇਖੋ ਤਾਂ ਅੱਜ ਕੱਲ੍ਹ ਤਾਂ ਹੁਣ ਡਾਟਾ 2 ਮਿੰਟਾਂ 'ਚ ਨਿਕਲ ਆਉਂਦਾ ਕਿ ਕਿਹਦਾ ਪ੍ਰਭਾਵ ਕਿੱਥੇ ਜ਼ਿਆਦਾ ਹੈ ਤੇ ਉੱਥੋਂ ਕਿਹੜੀ ਪਾਰਟੀ ਨੂੰ ਕਿੰਨੀ ਪਰਸੈਂਟੇਜ ਵੋਟ ਪਈ ਹੈ। ਸੋ ਕੋਈ ਨਾ ਕੋਈ ਕਿਸੇ ਲੈਵਲ 'ਤੇ ਛੋਟੇ ਵੱਡੇ ਪੱਧਰ 'ਤੇ ਸੌਦੇਬਾਜ਼ੀਆਂ ਹੋਈਆਂ ਔਰ ਲੁਕੀਆਂ ਨਹੀਂ ਰਹਿੰਦੀਆਂ ਹੁੰਦੀਆਂ। ਦੂਜੀ ਚੀਜ਼ ਇਹ ਹੈ ਕਿ ਕਿਸਾਨਾਂ ਦਾ ਜਿਹੜੇ ਵੱਡੇ ਲੀਡਰ ਨੇ, ਅਸਲ 'ਚ ਉਹਨਾਂ ਦਾ ਦੇਖੋ ਮੋਰਲੀ ਇੱਕ ਪ੍ਰਭਾਵ ਸੀਗਾ, ਜਥੇਬੰਦਕ ਪ੍ਰਭਾਵ ਨਹੀਂ ਹੈ। ਜਿੰਨੀ ਦੇਰ ਇਹ ਬੈਠ ਕੇ ਫੈਸਲਾ ਕਰਕੇ ਨਹੀਂ ਕਰਦੇ ਕਿ ਜੇ ਕੋਈ ਕਿਸਾਨ ਆਗੂ ਪੈਸੇ ਲੈਂਦਾ ਜਾਂ ਇਸ ਤਰ੍ਹਾਂ ਦਾ ਕੁਝ ਕਰਦਾ ਫੜਿਆ ਗਿਆ ਤਾਂ ਅਸੀਂ ਉਹਨੂੰ ਸਜ਼ਾ ਦੇਵਾਂਗੇ।
ਇਹ ਤੋਂ ਬਿਨਾਂ ਡਿਸਿਪਲਨ ਮੇਨਟੇਨ ਕਰਨਾ ਬੜਾ ਔਖਾ ਹੁੰਦਾ। ਪਰ ਇਹ ਹੈ ਕਿ ਸਭ ਤੋਂ ਵੱਡੀ ਸੱਟ ਵੱਜੀ ਜਿਹੜਾ ਫਰਵਰੀ ਦੇ ਵਿੱਚ ਮੋਰਚਾ ਜਦੋਂ ਲੱਗਿਆ, ਤਾਂ ਇੱਕ ਧਿਰ ਤਾਂ ਉੱਥੇ ਜਾ ਕੇ ਬੈਠ ਗਈ, ਦੂਜੀਆਂ ਧਿਰਾਂ ਦੇ ਨਾਲ ਕੋਈ ਸਾਂਝ ਨਹੀਂ ਬਣੀ। ਸ਼ੁਭਕਰਨ ਸਿੰਘ ਸ਼ਹੀਦ ਹੋ ਗਿਆ ਉੱਥੇ, ਉਹਦੇ ਭੋਗ ਦੇ ਉੱਪਰ ਆਪਾਂ ਦੇਖਿਆ ਜੋ ਕੁਛ ਹੋਇਆ ਕਿ ਦੂਜਿਆਂ ਨੂੰ ਬੋਲਣ ਵੀ ਨਹੀਂ ਦਿੱਤਾ ਗਿਆ। ਮਤਲਬ ਜਿਹੜੀ ਵੱਡੇ ਆਗੂਆਂ ਦੀ ਆਪਸੀ ਜੈਲਸੀ ਕਹਿ ਲਓ, ਆਪਣੀ ਈਗੋ ਕਹਿ ਲਓ, ਉਹਦੇ ਨਾਲ ਕੀ ਹੈ ਕਿ ਥੱਲੇ ਆਪਾ ਧਾਪੀ ਮਚ ਗਈ। ਪਰ ਅੱਜ ਦੀ ਡੇਟ ਦੇ ਵਿੱਚ ਵੀ ਕਿਸਾਨ ਆਗੂਆਂ ਨੂੰ ਇਹ ਚਾਹੀਦਾ ਹੈ ਕਿ ਸਾਰੇ ਜਿਹੜੇ 5-7 ਵੱਡੇ ਮੇਨ ਹੈਗੇ ਨੇ, ਮੇਰਾ ਖਿਆਲ ਹੈ ਰਾਜੇਵਾਲ ਸਾਹਿਬ ਨੇ ਤਾਂ ਆਪਣੀਆਂ ਕਮੇਟੀਆਂ ਭੰਗ ਕਰਤੀਆਂ ਨੇ ਥੱਲੇ ਲੈਵਲ ਵਾਲੀਆਂ, ਪਰ ਉਹਨਾਂ ਨੂੰ ਇਹ ਕਰਨਾ ਪੈਣਾ, ਇਹ ਤੋਂ ਬਿਨਾਂ ਗੁਜ਼ਾਰਾ ਨਹੀਂ ਹੈ। ਜਿੱਡੀ ਵੱਡੀ ਪ੍ਰਾਪਤੀ ਕਰ ਲਈ ਸੀ ਉਹਨੂੰ ਸੰਭਾਲਣ ਦੇ ਲਈ ਵੀ ਇਕੱਠੇ ਹੋਣਾ ਪਊ। ਪਰ ਲੋਕ ਹੁਣ ਗੱਲਾਂ ਕਰਦੇ ਨੇ ਕਿ ਜੀ ਮੋਰਚਿਆਂ ਦੇ ਲਈ ਫਾਈਨਾਂਸਿੰਗ ਹੋ ਜਾਂਦੀ ਹੈ, ਜੇ ਹੋ ਜਾਂਦਾ ਉਹ, ਜਿੰਨੇ ਮੂੰਹ ਉਨੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ ਅਸਲ ਦੇ ਵਿੱਚ। ਸੋ ਮੇਰਾ ਖਿਆਲ ਹੈ ਅਜੇ ਵੀ ਮੌਕਾ ਹੈ ਕਿ ਜਿੰਨੇ ਵੀ ਵੱਡੇ ਲੀਡਰ ਨੇ ਉਹ ਇਨਫੋਰਮਲੀ, ਜੇ ਫਾਰਮਲੀ ਨਾ ਵੀ ਕਰਨ ਤਾਂ ਇਨਫੋਰਮਲੀ, ਦੇਖੋ ਹੁਣ ਤਾਂ 60-70 ਜਥੇਬੰਦੀਆਂ ਬਣੀਆਂ ਫਿਰਦੀਆਂ ਨੇ, ਪਰ ਵੱਡੇ ਆਗੂ ਤਾਂ 5-7 ਦਸੇ ਹੀ ਨੇ ਨਾ। ਤਾਂ ਉਹਨਾਂ ਨੂੰ ਚਾਹੀਦਾ ਹੈ ਕਿ ਉਹ ਬੈਠ ਕੇ ਚਾਹੇ ਗੁਪਤ ਤੌਰ 'ਤੇ ਆਪਸ ਦੇ ਵਿੱਚ ਸਲਾਹ ਕਰਕੇ ਕਰਨ। ਅਦਰਵਾਈਜ਼ ਮੇਰਾ ਖਿਆਲ ਇਹ ਹੈ ਕਿ ਉਹ ਇਸ ਚੀਜ਼ ਨੂੰ, ਕਿਉਂਕਿ ਦੌਰ ਐਸਾ ਹੈ ਸੋਸ਼ਲ ਮੀਡੀਆ ਦਾ, ਇੱਕ ਤਾਂ ਰਿਊਮਰਸ ਬਹੁਤ ਫੈਲਦੀਆਂ ਨੇ, ਇੱਕ ਇਹ ਹੈ ਕਿ ਲੋਕਾਂ ਦੇ ਮਨਾਂ 'ਚ ਇੰਨੀ ਕਾਹਲੀ ਹੈ ਕਿ ਰਾਤੋਂ ਰਾਤ ਪੈਸਾ ਆ ਜਾਵੇ, ਰਾਤੋਂ ਰਾਤ ਮਸ਼ਹੂਰੀ ਆ ਜਾਵੇ, ਰਾਤੋਂ ਰਾਤ ਕਾਮਯਾਬ ਹੋ ਜਾਈਏ। ਅੱਛਾ, ਸੋਸ਼ਲ ਮੀਡੀਆ ਇਸ ਗੱਲ ਦਾ ਮੌਕਾ ਵੀ ਦਿੰਦਾ, ਨੀਟੂ ਸ਼ਟਰਾਂ ਵਾਲਾ ਮਸ਼ਹੂਰ ਹੋ ਜਾਂਦਾ। ਸੋ ਮਤਲਬ ਇਹ ਹੈ ਕਿ ਇਹਨਾਂ ਨੂੰ ਚਾਹੀਦਾ ਹੈ ਕਿ ਇਹ ਕੋਈ ਨਾ ਕੋਈ ਪੋਜ਼ੀਟਿਵ ਐਗਜ਼ਾਮਪਲ, ਪੋਜ਼ੀਟਿਵ ਮਿਸਾਲ ਕਾਇਮ ਕਰਨ, ਨਹੀਂ ਤਾਂ ਮੁਸ਼ਕਲ ਹੋ ਜਾਊਗਾ। ਮੇਰਾ ਖਿਆਲ ਹੈ ਕਿ ਇਹਦੇ ਨਾਲ ਬਹੁਤ ਵੱਡੀ ਨਿਰਾਸ਼ਾ ਫੈਲੂਗੀ।
ਡਾਕਟਰ ਸਾਹਿਬ, ਇੱਕ ਸਵਾਲ ਜਿਹੜਾ ਮੈਂ ਤਕਰੀਬਨ ਤਕਰੀਬਨ ਸਾਰੇ ਹੀ ਕਿਸਾਨ ਆਗੂਆਂ ਨੂੰ ਪੁੱਛਿਆ ਉਹ ਸਵਾਲ, ਤੇ ਉਸ ਸਵਾਲ ਦੇ ਜਵਾਬ ਸੀ ਜਿਹੜੇ ਆਗੂਆਂ ਦੇ ਵੱਖ-ਵੱਖ ਸੀ। ਦੇਖੋ ਕਿ ਜਿਹੜੀ ਨਵੀਂ ਲੀਡਰਸ਼ਿਪ ਹੁੰਦੀ ਹੈ ਉਹ ਮੂਵਮੈਂਟਾਂ ਦੇ ਵਿੱਚੋਂ ਨਿਕਲਦੀ ਹੁੰਦੀ ਹੈ, ਅੰਦੋਲਨਾਂ ਦੇ ਵਿੱਚੋਂ ਨਿਕਲਦੀ ਹੁੰਦੀ ਹੈ। ਆਪਾਂ ਇਤਿਹਾਸ ਦੇ ਵਿੱਚ ਪੜ੍ਹਦੇ ਵੀ ਹਾਂ, ਤੁਸੀਂ ਤਾਂ ਅੱਖੀਂ ਵੇਖੀਆਂ ਨੇ ਉਹ ਚੀਜ਼ਾਂ ਕਿ JP movement ਹੋਈ, ਉਹਦੇ 'ਚ ਇੱਕ ਵੱਡੀ ਲੀਡਰਸ਼ਿਪ ਨਿਕਲੀ, ਜਾਂ ਸਮੇਂ-ਸਮੇਂ ਦੇ ਉੱਪਰ ਛੋਟੇ-ਮੋਟੇ ਅੰਦੋਲਨ ਹੁੰਦੇ ਰਹਿੰਦੇ ਨੇ। ਈਵਨ ਕਿ 12-13 ਦੇ ਵਿੱਚ Kejriwal ਸਾਹਿਬ ਆਮ ਆਦਮੀ ਪਾਰਟੀ ਇੱਕ ਮੂਵਮੈਂਟ ਦੇ ਵਿੱਚੋਂ ਨਿਕਲੀ ਜਾਂਦਾ, Akali-Dal ਇੱਕ ਮੂਵਮੈਂਟ ਦੇ ਵਿੱਚੋਂ ਨਿਕਲਿਆ, ਹੋਰ ਦੇਸ਼ ਦੀਆਂ ਭਾਰਤ ਦੀਆਂ ਕਿੰਨੀ ਖੇਤਰੀ ਪਾਰਟੀਆਂ ਮੂਵਮੈਂਟ ਚੋਂ ਨਿਕਲੀਆਂ। ਕਿਸਾਨ ਅੰਦੋਲਨ ਦੇ ਵਿੱਚੋਂ ਕੋਈ ਨਵੀਂ ਲੀਡਰਸ਼ਿਪ ਪੈਦਾ ਕਿਉਂ ਨਹੀਂ ਡਾਕਟਰ ਸਾਹਿਬ ਹੋ ਸਕੀ? ਕੋਈ ਇਹਦਾ ਵੀ ਕੋਈ ਆਪਾਂ ਬਰੀਫ ਰੀਜ਼ਨ ਮੰਨ ਸਕਦੇ ਹਾਂ ਕਿ ਕਿਸਾਨ ਆਗੂਆਂ ਨੇ ਕਿਸੇ ਨੂੰ ਅੱਗੇ ਨਹੀਂ ਆਉਣ ਦਿੱਤਾ, ਸਾਰਾ ਕੁਝ ਆਪਣੇ ਕੰਟਰੋਲ ਦੇ ਵਿੱਚ ਰੱਖਿਆ, ਜਾਂ ਫਿਰ ਸਾਡੇ ਕੋਲ ਹੁਣ ਨਵਾਂ ਕੋਈ ਯੋਗ ਯੂਥ ਹੀ ਨਹੀਂ ਹੈਗਾ ਕਿ ਜਿਹੜਾ ਕੋਈ ਅਗਵਾਈ ਕਰ ਸਕੇ? ਨਵੀਂ ਲੀਡਰਸ਼ਿਪ ਕਿਉਂ ਨਹੀਂ ਪੈਦਾ ਹੋ ਸਕੀ ਇਹਦੇ ਚੋਂ, ਇੱਕ ਫੇਸ ਨਹੀਂ ਨਵਾਂ ਬਣ ਸਕਿਆ ਡਾਕਟਰ ਸਾਹਿਬ?
ਉਹਦੇ 'ਚ ਭੰਗੂ ਸਾਹਿਬ ਦੋ ਤਿੰਨ ਕਾਰਨ ਹੋਏ। ਇੱਕ ਤਾਂ ਜਿਹੜੀ ਕਿਸਾਨ ਮਤਲਬ ਲਹਿਰ ਚੱਲ ਵੀ ਰਹੀ ਸੀ ਜਦੋਂ ਮੋਰਚਾ ਲੱਗਿਆ ਵੀ ਹੋਇਆ ਸੀ, ਤਾਂ ਜਿਹੜਾ ਯੂਥ ਸੀਗਾ ਅਸਲ ਦੇ ਵਿੱਚ ਉਹਦੇ 'ਚ ਯੂਥ ਦੇ ਜਿਹੜੇ ਆਗੂ ਸੀ, ਦੀਪ ਸਿੱਧੂ ਸੀ, ਲੱਖੇ ਸਿਧਾਣੇ ਹੋਰੀਂ ਸੀ, ਉਹ ਇੱਕ ਮਤਲਬ ਓਲਡ ਵਰਸਸ ਯੰਗ ਦਾ ਵੀ ਇੱਕ ਉੱਥੇ ਨੈਰੇਟਿਵ ਸਿਰਜਿਆ ਗਿਆ, ਤਰੀਕਾ ਇਹ ਬਣਾਇਆ ਗਿਆ। ਪਰ ਜਿਹੜੇ ਯੰਗ ਸੀਗੇ, ਮਤਲਬ ਇਹ ਬਦਕਿਸਮਤੀ ਦੀ ਗੱਲ ਹੈ, ਉਹ ਵੱਡੇ ਜਿਹੜੇ ਪੁਰਾਣੇ ਆਗੂ ਨੇ ਉਹਨਾਂ ਦੇ ਪੱਧਰ ਦੇ ਨਹੀਂ ਸੀ। ਬਹੁਤ ਸਾਰੇ ਉਹ ਟਰਾਲੀ ਟਾਈਮਜ਼ ਕੱਢਣ ਵਾਲੇ ਜਾਂ ਹੋਰ ਬਹੁਤ ਸਾਰਿਆਂ ਨੂੰ ਮੈਂ ਜਾਣਦਾ ਉੱਥੇ ਜਿਹੜੇ ਸੀਗੇ, ਮਤਲਬ ਜਿਹੜੇ ਉਹ ਛੋਟਾ ਪੱਧਰ ਸੀ ਉਹਨਾਂ ਦੇ ਕਿਰਦਾਰ ਦਾ, ਉਹ ਲੈਵਲ ਨਹੀਂ ਰਿਹਾ। ਮਤਲਬ ਥੋੜ੍ਹੇ ਥੋੜ੍ਹੇ ਪੈਸੇ ਇਕੱਠੇ ਕਰਨ ਦੇ ਚੱਕਰ 'ਚ ਪੈ ਗਏ, ਮਸ਼ਹੂਰੀ ਦੇ ਚੱਕਰ 'ਚ ਪੈ ਗਏ। ਮਤਲਬ ਜਿਸ ਤਰ੍ਹਾਂ ਇਹ ਹੁੰਦਾ ਨਾ, ਜਿਵੇਂ ਕੰਜ਼ਿਊਮਰਿਜ਼ਮ ਆ ਗਿਆ ਨਾ, ਦੌਰ ਐਸਾ ਹੈ ਕਿ ਜਿਹੜਾ ਜਿਹੜਾ ਲੱਗੀ ਫੱਗੀ ਲੱਗਦੀ ਹੈ ਲਗਾ ਲਓ। ਜਿਹੜੇ ਪੁਰਾਣੇ ਆਗੂ ਸੀ, ਚਾਹੇ ਉਹ ਰਾਜੇਵਾਲ ਸਾਹਿਬ ਨੇ, ਉਗਰਾਹਾਂ ਨੇ, ਮਤਲਬ ਇਹ ਦੇਖੋ ਸੰਘਰਸ਼ਾਂ ਦੇ ਵਿੱਚ ਹੰਢੇ ਹੋਏ ਬੰਦੇ ਸੀਗੇ। 100 ਖਾਮੀਆਂ ਇਹਨਾਂ 'ਚ ਵੀ ਹੋਣਗੀਆਂ, ਐਸੀ ਗੱਲ ਨਹੀਂ ਹੈ। ਇਹਨਾਂ ਦੇ ਖਿਲਾਫ ਵੀ ਬੜੀ ਉੱਥੇ ਚੱਲਿਆ, ਮਤਲਬ ਬਹੁਤ ਸਾਰੇ ਚੈਨਲ ਐਸੇ ਸੀਗੇ, ਸੋਸ਼ਲ ਮੀਡੀਆ ਖਾਸ ਕਰਕੇ, ਕਿਉਂਕਿ ਯੂਥ ਦੇ ਕਬਜ਼ੇ ਸੀ, ਬੜਾ ਕੁਛ ਚਲਾਇਆ ਗਿਆ ਵੀ ਇਹ ਹੈ, ਉਹ ਹੈ, ਫਲਾਣਾ ਹੈ, ਵਿੱਚ ਹੀ ਮਤਲਬ ਕਈ ਕਿਸਮ ਦੇ ਨੈਰੇਟਿਵ ਸਿਰਜੇ ਗਏ, ਪਰ ਉਹ ਉਸ ਲੈਵਲ ਦੀ ਲੀਡਰਸ਼ਿਪ ਨਹੀਂ ਅੱਗੇ ਆ ਸਕੀ। ਉਹਦਾ ਕਾਰਨ ਮੈਂ ਇਹ ਨਹੀਂ ਸਮਝਦਾ ਕਿ ਇਹਨਾਂ ਨੇ ਰੋਕਿਆ ਹੋਇਆ ਸੀ। ਉਹਦਾ ਕਾਰਨ ਇਹ ਹੈ ਕਿ ਸਾਡੇ ਓਵਰਆਲ ਸਮਾਜ ਦੇ ਵਿੱਚ ਇੱਕ ਬੜੀ ਵੱਡੀ ਸਮੱਸਿਆ ਆ ਰਹੀ ਹੈ ਅਸਲ ਦੇ ਵਿੱਚ, ਕਿ ਜਿਹੜੀ ਰੀਪਰੋਡਕਸ਼ਨ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਰਿਪਲੇਸਮੈਂਟ ਹੈ ਜਿਹੜੀ, ਮਤਲਬ ਪੁੱਤ ਜਦੋਂ ਪਿਓ ਨੂੰ ਰਿਪਲੇਸ ਕਰਦਾ ਹੈ ਤਾਂ ਉਹ ਜੇ ਪਿਓ ਨਾਲੋਂ ਜ਼ਿਆਦਾ ਸਮਰੱਥ, ਜ਼ਿਆਦਾ ਠੀਕ ਹੋਵੇ ਤਾਂ ਮਤਲਬ ਸਮਾਜ ਅੱਗੇ ਵੱਧਦਾ ਹੈ। ਜਦੋਂ ਉਹਦੇ ਨਾਲੋਂ ਛੋਟੀ ਰਿਪਲੇਸਮੈਂਟ ਆ ਜਾਂਦੀ, ਸਾਡੇ ਸਰੀਰ ਦੇ ਵਿੱਚ ਵੀ ਜਿਹੜੇ ਸੈੱਲ ਨੇ ਰੋਜ਼ ਨਵੇਂ ਬਣਦੇ ਨੇ, ਰੋਜ਼ ਪੁਰਾਣੇ ਵਿਕਸਦੇ ਨੇ। ਜੇ ਨਵੇਂ ਸੈੱਲ ਮਾੜੇ ਬਣਨੇ ਸ਼ੁਰੂ ਹੋ ਜਾਣ ਤਾਂ ਉਹ ਸਮਾਜ ਦਾ ਸੱਤਿਆਨਾਸ਼ ਹੋ ਜਾਂਦਾ। ਇਹ ਵਰਲਡ ਦੇ ਪੱਧਰ ਤੇ ਹੋਇਆ ਹੈ, ਇੱਥੇ ਦੀ ਗੱਲ ਨਹੀਂ ਹੈ। ਜਦੋਂ ਇੱਕਦਮ ਚੇਂਜ ਆ ਗਈ ਹੈ, ਇੱਕਦਮ ਇਨਫੋਰਮੇਸ਼ਨ ਟੈਕਨੋਲੋਜੀ ਆ ਗਈ, ਮੀਡੀਆ ਆ ਗਿਆ, ਨਸ਼ੇ ਆ ਗਏ, ਬੜੀ ਕਿਸਮ ਦੀ ਇੱਕਦਮ ਤਬਦੀਲੀ ਆ ਗਈ। ਉਹਦੇ ਵਿੱਚ ਕੋਈ ਉਸ ਤਰ੍ਹਾਂ ਦਾ ਸਪਿਰਚੁਅਲ ਕਹਿ ਲਓ ਜਾਂ ਉਸ ਤਰ੍ਹਾਂ ਦਾ ਕਿਰਦਾਰ ਵਾਲੀ ਗੱਲ ਜਾਂ ਉਸ ਤਰ੍ਹਾਂ ਦੀ ਮੋਰੈਲਿਟੀ ਵਾਲੀ ਗੱਲ, ਨੈਤਿਕਤਾ ਵਾਲੀ, ਉਹ ਘਟਦੀ ਚਲੀ ਗਈ ਹੈ। ਇਕੱਲੀ ਆਪਣੇ ਨਹੀਂ, ਸਿਆਸੀ ਲੀਡਰਸ਼ਿਪ 'ਚ ਵੀ ਤੁਸੀਂ ਦੇਖੋਗੇ, ਮੈਂ ਸਾਰੀਆਂ ਸਿਆਸੀ ਪਾਰਟੀਆਂ 'ਚ ਵੀ ਸਾਨੂੰ ਉਹ ਚੀਜ਼ ਨਜ਼ਰ ਆਉਂਦੀ ਹੈ ਕਿਸੇ ਹੱਦ ਤੱਕ। ਸੋ ਉਹ ਜਿਹੜਾ ਸੰਘਰਸ਼, ਜਿਵੇਂ ਹੁਣ ਗਾਂਧੀ ਦਾ ਤੇ ਭਗਤ ਸਿੰਘ ਹੋਰਾਂ ਦਾ ਸੰਘਰਸ਼ ਸੀਗਾ ਇੱਕ, ਮਤਲਬ ਹੋਪ ਤਾਂ ਕੋਈ ਹੈ ਹੀ ਨਹੀਂ ਸੀ। ਅੰਗਰੇਜ਼ਾਂ ਦਾ ਤਾਂ ਰਾਜ ਮਤਲਬ ਕਹਿੰਦੇ ਸੂਰਜ ਛਿਪਦਾ ਹੀ ਨਹੀਂ ਸੀ, ਇਹ ਤਾਂ ਆਸ ਹੀ ਨਹੀਂ ਸੀ। ਉਹ ਤਾਂ ਬਿਲਕੁਲ ਇਸ ਤੋਂ ਹੀ ਲੜ ਰਹੇ ਸੀ ਵੀ ਜਾਂ ਮਰਨਾ ਜਾਂ ਜਿੱਤਣਾ। ਸਾਡੇ ਜਿਹੜੇ ਹੁਣ ਚੈਲੰਜ ਨੇ ਉਹ ਮਤਲਬ ਕੰਜ਼ਿਊਮਰਿਸਟ ਆ ਗਏ ਕਿ ਫਟਾਫਟ ਸਾਰੇ ਦੇਖੋ ਨਾ, ਸਾਡੇ ਸਿੰਗਰ ਸੀ ਜਿਹੜੇ, ਮਤਲਬ ਇਹਦੀ ਰਿਸਰਚ ਕਰਨ ਦੀ ਜ਼ਰੂਰਤ ਹੈ ਕਿ ਜਦੋਂ ਸਿੱਖ ਮਿਲੀਟੈਂਸੀ ਖਤਮ ਹੁੰਦੀ ਹੈ ਤਾਂ ਸਾਡੇ ਕਲਚਰਲ ਚੇਂਜ ਆਉਂਦੀ ਹੈ, ਬੜੇ ਬੜੇ ਸੱਭਿਆਚਾਰਕ ਮੇਲੇ ਪੁਲਿਸ ਕਰਾਉਂਦੀ ਹੈ, ਸਾਰੇ ਸਿੰਗਰਸ ਨੂੰ ਉਹਦੇ 'ਚ ਲਿਆਂਦਾ ਜਾਂਦਾ ਹੈ। ਉਹ ਤੋਂ ਬਾਅਦ ਉਹੀ ਸਿੰਗਰਸ ਨੇ ਜਿਹੜੇ ਉਹਦੇ ਪਿੱਛੇ ਕੰਪਨੀਆਂ ਆ ਜਾਂਦੀਆਂ ਨੇ ਹਥਿਆਰਾਂ ਦੇ, ਹੋਰ ਗੀਤ ਚੱਲ ਪੈਂਦੇ ਨੇ ਬਹੁਤ ਸਾਰੇ। ਉਹੀ ਸਾਰੇ ਸਿੰਗਰ ਕਿਸਾਨ ਮੋਰਚੇ ਦੇ ਵਿੱਚ ਵੀ ਪਹੁੰਚ ਜਾਂਦੇ ਨੇ। ਕਿਸਾਨ ਮੋਰਚੇ 'ਚ ਵੀ ਆਪਾਂ ਦੇਖਦੇ ਰਹੇ ਹਾਂ, ਸਾਰਿਆਂ ਨੇ ਆਪੋ ਆਪਣਾ ਉਸ ਤਰੀਕੇ ਦਾ ਰੋਲ ਪਲੇ ਕੀਤਾ। ਪਰ ਉਹ ਗੱਲ ਜਿਹੜੀ ਕਿ ਪਹਿਲਾਂ ਹੁਣ ਦੇਖੋ ਇੱਕ ਅਕਾਲੀ ਮੋਰਚਾ ਤੇ ਇੱਕ ਇੱਦਾਂ ਦਾ ਜਿਹੜਾ ਕਿਸਾਨ ਮੋਰਚਾ ਲੱਗਿਆ, ਇਹਦਾ ਫਰਕ ਬੜਾ ਸੀ। ਮਤਲਬ ਅਕਾਲੀ ਮੋਰਚੇ ਤਾਂ ਪੰਜ ਪੰਜ ਬੰਦੇ ਵੀ ਸਿਰਫ ਜਾਂਦੇ ਸੀਗੇ ਜਿੱਥੇ ਜਾਂਦੇ ਸੀ। ਇਹ ਵੀ ਸੀ ਇੱਕ ਟਾਈਮ ਆਇਆ ਹੋਇਆ ਕਿ ਮਰੇ ਹੀ ਜਾਣਾ ਇਹਨਾਂ ਪੰਜਾਂ ਨੇ, ਅਗਲੇ ਪੰਜ ਤਿਆਰ ਨੇ।
ਇਹ ਮੇਰਾ ਖਿਆਲ ਇਹ ਹੈ ਕਿ ਓਵਰਆਲ ਇੱਕ ਸਮਾਜਿਕ ਜਿਹੜੇ ਪੱਧਰ 'ਤੇ ਵੀ ਜਾਂ ਸੱਭਿਆਚਾਰਕ ਪੱਧਰ 'ਤੇ ਵੀ, ਦੁਨੀਆ ਦੇ ਵਿੱਚ ਵੀ, ਸਾਡੇ ਸਮਾਜ 'ਚ ਵੀ, ਮਤਲਬ ਰਿਪਲੇਸਮੈਂਟ ਠੀਕ ਨਹੀਂ ਆ ਰਹੀ। ਮਤਲਬ ਅਗਲੀਆਂ ਪੀੜ੍ਹੀਆਂ ਨੇ ਜਿਹੜੀਆਂ, ਅਸੀਂ ਉਹਨਾਂ ਨੂੰ ਦੇ ਨਹੀਂ ਸਕੇ ਠੀਕ ਗਿਆਨ ਕਹਿ ਲਓ, ਜਾਂ ਅਸੀਂ ਆਪਣੇ ਸਾਡੇ ਕਿਰਦਾਰ ਦੇ ਵਿੱਚ ਕੋਈ ਐਸੀ ਕਸਰ ਰਹਿ ਗਈ ਕਿ ਉਹਨਾਂ ਨੂੰ ਕਿਰਦਾਰ ਦਾ ਸਬਕ ਨਹੀਂ ਮਿਲ ਸਕਿਆ ਕਿ ਕਿੱਦਾਂ ਦਾ ਹੋਣਾ ਚਾਹੀਦਾ। ਮਤਲਬ ਨੋਰਮਲਾਈਜ਼ ਹੋ ਗਈ। ਮੈਂ ਟ੍ਰੇਡ ਯੂਨੀਅਨਿਜ਼ਮ ਦੇ ਵਿੱਚ ਦੇਖਿਆ, ਅਸੀਂ ਤਾਂ ਰਹੇ ਹਾਂ, ਸਟੂਡੈਂਟ ਯੂਨੀਅਨ 'ਚ ਵੀ ਰਹੇ, ਬਾਕੀ ਟ੍ਰੇਡ ਯੂਨੀਅਨਿਜ਼ਮ ਵੀ ਦੇਖਿਆ। ਇੱਕ ਪਾਸੇ ਨਾਅਰੇ ਲੱਗਦੇ ਹੁੰਦੇ ਸੀ, ਦੂਜੇ ਪਾਸੇ ਸੌਦਾ ਕਰਨ ਵਾਲੇ ਹੁੰਦੇ ਸੀ ਬੰਦੇ। ਪਰ ਮਤਲਬ ਅਸੀਂ ਆ ਜਿਹੜੀ ਮਤਲਬ ਜਿਹੜੇ ਯੂਨੀਅਨਿਜ਼ਮ ਤੋਂ ਪਹਿਲਾਂ ਦੇ ਟੀਚਰ ਜਿਨ੍ਹਾਂ ਤੋਂ ਅਸੀਂ ਪੜ੍ਹੇ ਹਾਂ ਸਕੂਲਾਂ ਦੇ ਵਿੱਚ, ਐਤਵਾਰ ਨੂੰ ਸਾਈਕਲ ਚੱਕ ਕੇ ਪਿੰਡ 'ਚ ਪੜ੍ਹਾਉਣ ਆ ਜਾਂਦੇ ਹੁੰਦੇ ਸੀ। ਜਦੋਂ ਅਸੀਂ ਯੂਨੀਅਨਾਂ ਬਣਾਈਆਂ, ਸਾਡੇ ਹੀ ਟੀਚਰ, ਸਾਡੇ ਹੀ ਮਿੱਤਰ, ਸਾਡੇ ਹੀ ਲੀਡਰ, ਉਹ ਮਤਲਬ ਠੇਕੇ 'ਤੇ ਅੱਗੇ ਬੰਦੇ ਰੱਖਣ ਲੱਗ ਗਏ ਸੀਗੇ ਵੀ ਚਲੋ ਕਲਾਸ ਤਾਂ ਹੋਰ ਪੜ੍ਹਾ ਦਿਆ ਕਰੂ, ਤਨਖਾਹ ਅਸੀਂ ਲੈ ਲਾਂਗੇ। ਸੋ ਜਿਹੜੀ ਇਹ ਗਿਰਾਵਟ ਆਈ ਹੈ ਨਾ ਅਸਲ ਦੇ ਵਿੱਚ, ਉਹ 'ਚ ਕੋਈ ਇੱਕ ਨੂੰ ਆਪਾਂ ਜ਼ਿੰਮੇਵਾਰ ਨਹੀਂ ਕਹਿ ਸਕਦੇ, ਪਰ ਇਹ ਹੈ ਕਿ ਇਹ ਹੈ ਟੈਂਪਰੇਰੀ। ਅਸੀਂ ਗਿਰ ਰਹੇ ਹਾਂ ਕਿਰਦਾਰ ਦੇ ਤੌਰ 'ਤੇ, ਸਾਡੇ ਅਫਸਰ ਵੀ ਵਿੱਚ ਚੰਗੇ ਵੀ ਨੇ, ਪਰ ਉਹਨਾਂ ਦੀ ਪਰਸੈਂਟੇਜ ਬੜੀ ਘੱਟ ਗਈ ਹੈ। ਪਰ ਇਹ ਹੈ ਕਿ ਲੋਕ ਉਹ ਪੱਥਰ ਚੱਟ ਕੇ ਹੀ ਮੁੜਨਗੇ ਮੇਰਾ ਖਿਆਲ ਹੈ। ਕਿਸਾਨ ਜਥੇਬੰਦੀਆਂ ਵੀ, ਕਿਸਾਨ ਸੰਘਰਸ਼ ਵੀ ਉਸ ਰੂਟ 'ਤੇ ਪੈ ਚੁੱਕਿਆ। ਜੇ ਤਾਂ ਉਹਨਾਂ 'ਚ ਇੰਨੀ ਸਿਆਣਪ ਹੋਈ, ਇਕੱਠੇ ਹੋ ਕੇ ਕਰ ਸਕੇ, ਠੀਕ ਹੈ, ਨਹੀਂ ਤਾਂ ਫਿਰ ਸੱਟ ਖਾ ਕੇ ਤਾਂ ਮੁੜਨਾ ਹੀ ਹੈ ਫਿਰ ਅਖੀਰ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਰਾਜੇਵਾਲ ਸਾਹਿਬ ਨੇ ਜਿਹੜੀਆਂ ਗੱਲਾਂ ਕਹੀਆਂ ਹੈ ਤਾਂ ਉਹ ਗੰਭੀਰ ਨੇ, ਕਿਉਂਕਿ Punjab ਦੇ ਪ੍ਰਸੰਗ ਦੇ ਵਿੱਚ ਵੀ, ਕਿਸਾਨ ਜਥੇਬੰਦੀਆਂ ਦੇ ਪ੍ਰਸੰਗ ਦੇ ਵਿੱਚ ਵੀ, ਕਿ ਇੱਕ ਅੰਦੋਲਨ ਦੇ ਵਿੱਚੋਂ ਨਿਕਲ ਕੇ ਅੱਗੇ ਆਏ ਹੋਏ ਬੰਦੇ ਇੱਕ ਕਿਸਾਨ ਆਗੂ, ਕਹਿਣ ਦਾ ਮਤਲਬ ਕਿ ਆਪਣੇ ਹੀ ਉਹਨਾਂ ਦੇ ਅਗਲੀ ਉਹ ਪੀੜ੍ਹੀ ਕਹਿ ਲਓ ਆਪਾਂ, ਜਿਹਦੇ ਨੇ ਅਗਵਾਈ ਕਰਨੀ ਹੈ, ਵੱਡੇ ਕਿਸਾਨ ਆਗੂਆਂ ਦੇ ਨਾਲ ਪੈਰ ਨਾਲ ਪੈਰ ਮਿਲਾ ਕੇ ਚੱਲਣਾ, ਕਦਮ ਨਾਲ ਕਦਮ ਨਾਲ ਜੋੜ ਕੇ ਧਰਨਾ ਕੇ ਕਿਸਾਨੀ ਮਸਲੇ ਨੂੰ ਅਸੀਂ ਹੱਲ ਕਰਾਉਣਾ। ਜੇਕਰ ਆਉਣ ਵਾਲੇ ਜਿਹੜੇ ਭਵਿੱਖੀ ਲੀਡਰ ਨੇ ਕਿਸਾਨਾਂ ਦੇ, ਉਹਨਾਂ ਦੇ ਉੱਪਰ ਆਪਣੇ ਹੀ ਵੱਡੇ ਕਿਸਾਨ ਆਗੂ ਇਲਜ਼ਾਮ ਲਾ ਰਹੇ ਨੇ, ਤਾਂ ਸੱਚਮੁੱਚ ਇੱਕ ਸੰਕਟ ਤਾਂ ਇਹ ਹੈਗਾ। ਬਾਕੀ ਦੇਖਣ ਵਾਲਾ ਹੋਊਗਾ ਡਾਕਟਰ ਸਾਹਿਬ, ਕਿਸਾਨ ਜਥੇਬੰਦੀਆਂ ਕਿਵੇਂ ਇਹਨਾਂ ਚੀਜ਼ਾਂ ਨੂੰ ਉਹ ਟੈਕਲ ਕਰਨੀਆਂ, ਜੋ ਵੀ ਹੋਊਗਾ ਆਪਾਂ ਤੁਹਾਡੇ ਨਾਲ ਸਾਂਝ ਪਾਉਂਦੇ ਰਹਾਂਗੇ। ਤੁਸੀਂ ਸਮਾਂ ਕੱਢਿਆ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਧੰਨਵਾਦ।
ਸ਼ੁਕਰੀਆ ਭੰਗੂ ਸਾਹਿਬ, ਸਰੋਤਿਆਂ ਦਰਸ਼ਕਾਂ ਸਭਨਾਂ ਦਾ ਬਹੁਤ ਬਹੁਤ ਸ਼ੁਕਰੀਆ। Thank you, ਸਤਿ ਸ਼੍ਰੀ ਅਕਾਲ।
ਜੀ ਦੋਸਤੋ, ਤੁਸੀਂ ਵੀ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਵਿੱਚ ਰੱਖ ਸਕਦੇ ਹੋ।